ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿਆਸੀ ਦੂਸ਼ਣਬਾਜ਼ੀ, ਸਿਆਸੀ ਦੂਸ਼ਣਬਾਜ਼ੀ ਇਸ ਕਦਰ ਵੱਧ ਗਈ ਹੈ ਤੇ ਦੂਸ਼ਣਬਾਜ਼ੀ ਨੇ ਮਾਹੌਲ ਇਸ ਕਦਰ ਖਰਾਬ ਕਰ ਦਿੱਤਾ ਹੈ, ਗੰਧਲਾ ਕਰ ਦਿੱਤਾ ਹੈ ਕਿ ਕੌਣ ਸੱਚ ਕਹਿ ਰਿਹਾ ਹੈ ਜਾਂ ਕੌਣ ਝੂਠ ਬੋਲ ਰਿਹਾ ਹੈ, ਇਸ ਦਾ ਅੰਦਾਜ਼ਾ ਲਗਾਉਣਾ ਬਹੁਤ ਹੀ ਮੁਸ਼ਕਿਲ ਹੋ ਗਿਆ ਹੈ। ED, CBI ਵੱਲੋਂ ਕੋਈ ਵੀ ਕਾਰਵਾਈ ਜਦੋਂ ਕੀਤੀ ਜਾਂਦੀ ਹੈ ਤਾਂ ਸਿਆਸੀ ਬਦਲਾਖੋਰੀ ਦੇ ਇਲਜ਼ਾਮ ਲੱਗਦੇ ਹਨ। ਲੱਗਣ ਵੀ ਕਿਉਂ ਨਾ? ਇਸ ਦੇਸ਼ ਵਿੱਚ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਰਹੀ ਹੋਵੇ, ਤਰ੍ਹਾਂ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਨੇ, ਕੇਸ ਦਰਜ ਹੋਏ ਨੇ, ਖੁਲਾਸੇ ਵੀ ਹੋਏ ਨੇ, ਪਰ ਸ਼ਾਇਦ ਜੇ ਆਪਾਂ ਲਾਲੂ ਯਾਦਵ ਨੂੰ ਛੱਡ ਦਈਏ, ਇੱਕ ਪਾਸੇ ਰੱਖ ਦਈਏ, ਤਾਂ ਕਿਸੇ ਵੀ ਆਗੂ ਤੇ ਕਦੇ ਕੋਈ ਕਾਰਵਾਈ ਨਹੀਂ ਹੋਈ, ਜਾਂ ਇਹ ਕਹਿ ਲਈਏ ਕਾਰਵਾਈਆਂ ਦਿਖਾਵੇ ਲਈ ਤਾਂ ਬਹੁਤ ਹੋਈਆਂ ਨੇ, ਪਰ ਕਿਸੇ ਨੂੰ ਵੀ ਸਜ਼ਾ ਜਿਹੜੀ ਹੈ ਉਹ ਕਿਸੇ ਵੀ ਕੇਸ ਦੇ ਵਿੱਚ ਨਹੀਂ ਹੋਈ। ਇਸੇ ਲਈ ਜਦੋਂ ਕੱਲ ਐਨਫੋਰਸਮੈਂਟ ਡਾਇਰੈਕਟੋਰੇਟ ਜਾਂ ED ਨੇ ਕਾਂਗਰਸੀ ਆਗੂ ਸੁਖਪਾਲ ਖਹਿਰਾ ਦੀ ਚੰਡੀਗੜ੍ਹ ਸਥਿਤ ਕੋਠੀ ਨੂੰ ਅਟੈਚ ਕੀਤਾ ਤਾਂ ਉਹੀ ਸਿਆਸੀ ਬਦਲਾਖੋਰੀ ਦੇ ਇਲਜ਼ਾਮ ਸਫਾਈ ਦੇ ਵਿੱਚ ਲਗਾਏ ਗਏ। ਚੰਡੀਗੜ੍ਹ ਦੇ ਸੈਕਟਰ 5 ਵਿੱਚ ਕੋਠੀ ਨੰਬਰ 6, ਜੋ ਕਿ ਸੁਖਪਾਲ ਖਹਿਰਾ ਦਾ ਰਿਹਾਇਸ਼ੀ ਘਰ ਹੈ, ਉਸ ਦੀ ਰਿਹਾਇਸ਼ ਹੈ, ਉਸ ਦਾ ਮੁੱਲ ਜਿਹੜਾ ਹੈ ਉਹ 3 ਕਰੋੜ 82 ਲੱਖ ਦੱਸਿਆ ਜਾ ਰਿਹਾ ਹੈ। ED ਨੇ 2002 ਦੇ PMLA, Prevention of Money Laundering Act ਦੇ ਤਹਿਤ ਅਸਥਾਈ ਤੌਰ ਤੇ ਉਸ ਨੂੰ ਅਟੈਚ ਕਰ ਦਿੱਤਾ। ਇੱਕ ਇੰਟਰਨੈਸ਼ਨਲ ਡਰੱਗ ਟ੍ਰੈਫਿਕਿੰਗ ਕੇਸ, ਅੰਤਰਰਾਜੀ ਨਸ਼ਾ ਤਸਕਰੀ ਦਾ ਇੱਕ ਕੇਸ ਹੈ, ਉਸ ਦੇ ਵਿੱਚ ਮਨੀ ਲਾਂਡਰਿੰਗ ਦੀ ਚੱਲ ਰਹੀ ਜਾਂਚ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ED ਵੱਲੋਂ ਇਹ ਇਲਜ਼ਾਮ ਲਗਾਏ ਗਏ ਹਨ ਕਿ ਭੁਲੱਥ ਤੋਂ ਕਾਂਗਰਸ ਦੇ MLA ਨੇ ਇੱਕ ਨਸ਼ਾ ਤਸਕਰ ਗੁਰਦੇਵ ਸਿੰਘ ਤੇ ਉਸ ਦੇ ਵਿਦੇਸ਼ ਰਹਿੰਦੇ ਸਾਥੀਆਂ ਤੋਂ ਨਸ਼ੇ ਦੀ ਕਮਾਈ ਦੇ 3 ਕਰੋੜ 82 ਲੱਖ ਰੁਪਏ ਜਿਹੜੇ ਨੇ ਉਹ ਵਸੂਲੇ ਸੀ, ਜਿਸ ਦੇ ਇਵਜ਼ ਵਿੱਚ ਨਸ਼ੇ ਦੇ ਕਾਰੋਬਾਰ ਦੇ ਵਿੱਚ ਉਹਨੂੰ ਸੁਰੱਖਿਆ ਦੇਣੀ ਸੀ ਤੇ ਜੋ ਨਸ਼ਾ ਲੈ ਕੇ ਜਾ ਰਹੀਆਂ, ਸਪਲਾਈ ਕਰ ਰਹੀਆਂ ਗੱਡੀਆਂ ਨੇ, ਉਹਨਾਂ ਨੂੰ ਵੀ ਲਾਂਘਾ ਦੇਣਾ ਸੀ ਤਾਂ ਕਿ ਉਹ ਬਿਨਾਂ ਚੈਕਿੰਗ ਤੋਂ, ਬਿਨਾਂ ਰੋਕ ਟੋਕ ਲੰਘ ਸਕਣ। ਇਹ ਪੈਸੇ ਜਿਹੜੇ ਨੇ ਉਹ ਖਹਿਰਾ ਵੱਲੋਂ ਆਪਣੀਆਂ ਚੋਣ ਮੁਹਿੰਮਾਂ ਦੇ ਵਿੱਚ ਅਤੇ ਨਿੱਜੀ ਖਰਚੇ ਦੇ ਲਈ ਵਰਤੇ ਗਏ। ਇਹ ਖਰਚੇ ਅਪ੍ਰੈਲ 2014 ਤੋਂ ਲੈ ਕੇ ਮਾਰਚ 2020 ਵਿੱਚ ਜੋ ਸੁਖਪਾਲ ਖਹਿਰਾ ਦੀ ਨੋਨ ਇਨਕਮ ਸੀ, ਜਿਹੜੀ ਉਹਦੀ ਆਮਦਨ ਸੀ, ਉਸ ਤੋਂ ਕਿਤੇ ਵੱਧ ਇਹ ਖਰਚੇ ਕੀਤੇ ਗਏ। ਇਹ ਸਾਰਾ ਕੁਝ ਵੀ ED ਦੇ ਵੱਲੋਂ ਜੋ ਉਹਨੇ ਦੋਸ਼ ਲਗਾਏ ਨੇ ਉਹਦੇ ਵਿੱਚ ਕਿਹਾ ਗਿਆ। ED ਵੱਲੋਂ ਆਪਣੇ ਅਧਿਕਾਰਿਤ ਹੈਂਡਲ ਤੋਂ, ਜਿਹੜਾ X ਦੇ ਉੱਪਰ ਉਹਦਾ ਹੈਂਡਲ ਹੈ, ਉਸ ਤੇ ਇੱਕ ਪੋਸਟ ਪਾਈ ਤੇ ਪੋਸਟ ਦੇ ਵਿੱਚ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ED ਹੈੱਡਕੁਆਰਟਰ ਦੇ ਦਫ਼ਤਰ ਵੱਲੋਂ ਅਪਰਾਧ ਦੀ ਕਮਾਈ ਦੇ ਵਿੱਚ ਇੱਕ ਅਚਲ ਜਾਇਦਾਦ ਦੇ ਰੂਪ ਵਿੱਚ, ਜਿਸ ਦੀ ਕੀਮਤ 3 ਕਰੋੜ 82 ਲੱਖ ਰੁਪਏ ਹੈ, ਉਸ ਨੂੰ ਅਸਥਾਈ ਤੌਰ ਤੇ ਅਟੈਚ ਕੀਤਾ ਗਿਆ ਹੈ। 8 ਮਾਰਚ 2025 ਨੂੰ PMLA ਦੀਆਂ ਧਾਰਾਵਾਂ ਤਹਿਤ ਅਟੈਚ ਕੀਤੀ ਇਹ ਜਾਇਦਾਦ ਮਕਾਨ ਨੰਬਰ 6, ਸੈਕਟਰ 5, ਚੰਡੀਗੜ੍ਹ, ਕਾਂਗਰਸ ਦੇ ਪੰਜਾਬ ਦੇ ਇੱਕ MLA Sukhpal Khaira ਦੀ ਰਿਹਾਇਸ਼ ਹੈ। ਸੁਖਪਾਲ ਖਹਿਰਾ ਵੱਲੋਂ ਵੀ ਫਿਰ ਉਸੇ ਪਲੇਟਫਾਰਮ X ਦੇ ਉੱਤੇ ਪੋਸਟ ਪਾ ਕੇ ਜਵਾਬ ਦਿੱਤਾ ਗਿਆ ਤੇ ਉਸਨੇ ਕਿਹਾ ਕਿ ਮੈਨੂੰ ਤਾਂ ਮੀਡੀਆ ਤੋਂ ਹੀ ਇਸ ਦਾ ਪਤਾ ਲੱਗਿਆ ਹੈ, ED ਵੱਲੋਂ ਮੈਨੂੰ ਇਸ ਸਬੰਧ ਦੇ ਵਿੱਚ ਕੋਈ ਵੀ ਨੋਟਿਸ ਨਹੀਂ ਦਿੱਤਾ ਗਿਆ। ਇਸ ਜਾਣਕਾਰੀ ਨੂੰ ਪਬਲਿਕ ਦੇ ਨਾਲ ਸਾਂਝਾ ਕਰਨਾ, ਉਹ ਇੱਕ ਖਹਿਰਾ ਵੱਲੋਂ ਇਹ ਕਿਹਾ ਗਿਆ ਕਿ ਸਾਜ਼ਿਸ਼ ਹੈ, ਮੇਰਾ ਚਰਿੱਤਰ ਹਨਨ ਕਰਨ ਦੀ ਕਾਰਵਾਈ ED ਵੱਲੋਂ ਕੀਤੀ ਗਈ ਹੈ, ਕਰੈਕਟਰ ਅਸੈਸੀਨੇਸ਼ਨ ਮੇਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਖਹਿਰਾ ਵੱਲੋਂ ਕਿਹਾ ਗਿਆ। ਮੇਰੀ ਦਹਾਕਿਆਂ ਪੁਰਾਣੀ ਜਾਇਦਾਦ ਨੂੰ ਮਨੀ ਲਾਂਡਰਿੰਗ ਕੇਸ ਵਿੱਚ ਅਟੈਚ ਕਰਕੇ ਮੈਨੂੰ ਅਧਿਕਾਰਤ ਤੌਰ ਤੇ ਨੋਟਿਸ ਦਿੱਤੇ ਬਿਨਾਂ ਹੀ ਇਸ ਜਾਣਕਾਰੀ ਨੂੰ ਐਕਸ ਪਲੇਟਫਾਰਮ ਤੇ ਸਾਂਝੀ ਕਰਨ ਤੋਂ ਇਹ ਲੱਗਦਾ ਹੈ ਕਿ ED media trial ਅਤੇ ਕਰੈਕਟਰ ਅਸੈਸੀਨੇਸ਼ਨ ਦੇ ਵਿੱਚ ਹੀ ਦਿਲਚਸਪੀ ਰੱਖਦੀ ਹੈ, ਨਾ ਕਿ ਨਿਆਂ ਪ੍ਰਣਾਲੀ ਦੇ ਵਿੱਚ। ਮੈਂ ਪਿਛਲੇ ਕੁਝ ਸਾਲਾਂ ਤੋਂ BJP ਅਤੇ ਭਗਵੰਤ ਮਾਨ ਸਰਕਾਰ ਤੋਂ ਸਰਕਾਰੀ ਪ੍ਰਤਾੜਨਾ ਅਤੇ ਬਦਲਾਖੋਰੀ ਦਾ ਸਾਹਮਣਾ ਕਰ ਰਿਹਾ ਹਾਂ। ਉਹ ਕੁਝ ਵੀ ਕਰ ਲੈਣ, ਮੇਰੀ ਲੜਾਈ ਉਹਨਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਜਾਰੀ ਰਹੇਗੀ। ਇਹ ਬਿਆਨ ਸੁਖਪਾਲ ਖਹਿਰਾ ਦੇ ਵੱਲੋਂ ED ਦੀ ਜੋ ਕਾਰਵਾਈ ਹੋਈ ਹੈ, ਉਸ ਦੇ ਜਵਾਬ ਦੇ ਵਿੱਚ ਉਸੇ ਹੀ ਪਲੇਟਫਾਰਮ ਤੇ ਦਿੱਤੇ ਗਏ, ਜਿਸ ਪਲੇਟਫਾਰਮ ਦੇ ਉੱਤੇ ਐਨਫੋਰਸਮੈਂਟ ਡਾਇਰੈਕਟਰ ਨੇ ਇਹ ਸਾਰੀ ਜਾਣਕਾਰੀ ਸਾਂਝਾ ਕੀਤੀ ਸੀ ਕਿ ਅਸੀਂ ਇਹ ਕਾਰਵਾਈ ਕੀਤੀ ਹੈ। ਇਸ ਤੋਂ ਪਹਿਲਾਂ ਵੀ ਇਹ ਕੇਸ ਜਿਹੜਾ ਹੈ ਕਾਫੀ ਵਾਰ ਚਰਚਾ ਦੇ ਵਿੱਚ ਰਿਹਾ ਹੈ। ਇਹ ਨਹੀਂ ਕਿ ਹੁਣ ਕੋਈ ਨਵਾਂ ਕੇਸ ਨਿਕਲਿਆ ਹੈ ਜਿਸ ਦੇ ਵਿੱਚ ਕਾਰਵਾਈ ਹੋਈ, ਲੰਮੇ ਸਮੇਂ ਤੋਂ ਇਹ ਕੇਸ ਚੱਲ ਰਿਹਾ ਹੈ। ED ਨੇ ਖਹਿਰਾ ਨੂੰ ਪਹਿਲਾਂ ਨਵੰਬਰ 2021 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਅਤੇ ਜੇਲ੍ਹ ਭੇਜ ਦਿੱਤਾ ਸੀ। ਉਦੋਂ ਵੀ ਇਹੀ ਮਨੀ ਲਾਂਡਰਿੰਗ ਦੇ ਕੇਸ ਵਿੱਚ, ਜਿੱਥੋਂ 2022 ਦੇ ਵਿੱਚ ਖਹਿਰਾ ਨੂੰ ਜ਼ਮਾਨਤ ਮਿਲੀ ਸੀ। ਜਨਵਰੀ 2022 ਦੇ ਵਿੱਚ ED ਵੱਲੋਂ ਦਾਖਲ ਆਪਣੀ ਚਾਰਜ ਸ਼ੀਟ ਦੇ ਵਿੱਚ ਕਿਹਾ ਗਿਆ ਸੀ ਕਿ ਖਹਿਰੇ ਨੂੰ ਨਸ਼ੇ ਦੀਆਂ ਗਤੀਵਿਧੀਆਂ ਦੇ ਵਿੱਚੋਂ ਪੈਸੇ ਮਿਲੇ ਸਨ। ਏਜੰਸੀ ਨੇ ਫੋਨ ਰਿਕਾਰਡਾਂ ਦਾ ਹਵਾਲਾ ਦਿੱਤਾ ਸੀ ਤੇ ਇੱਕ ਸਜ਼ਾ ਯਾਫਤਾ ਅਪਰਾਧੀ ਗੁਰਦੇਵ ਸਿੰਘ ਦੇ ਬਿਆਨਾਂ ਨੂੰ ਆਪਣਾ ਆਧਾਰ ਬਣਾਇਆ ਸੀ, ਜਦੋਂ ਉਹਨਾਂ ਨੇ ਆਪਣੀ ਚਾਰਜ ਸ਼ੀਟ ਵਿੱਚ ਇਹ ਦੋਸ਼ ਲਾਏ ਸੀ। ਹੁਣ ਗੁਰਦੇਵ ਸਿੰਘ ਉਹੀ ਵਿਅਕਤੀ ਹੈ ਜੋ ਨਸ਼ੇ ਦੇ ਕੇਸ ਦੇ ਅੰਦਰ ਉਸ ਨੂੰ ਸਜ਼ਾ ਹੋਈ ਹੈ ਤੇ ਉਹ ਜੇਲ੍ਹ ਦੇ ਵਿੱਚ ਬੰਦ ਹੈ। ਉਸ ਦੇ ਬਿਆਨਾਂ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਸੀ। ਉਸਨੇ ਬਿਆਨ ਦਿੱਤੇ ਸੀ ਕਿ ਜਿਹੜੇ ਪੈਸੇ ਅਸੀਂ ਕਮਾਏ ਨੇ, ਅਸੀਂ ਖਹਿਰੇ ਨੂੰ ਪ੍ਰੋਟੈਕਸ਼ਨ ਵਾਸਤੇ ਇਹ ਪੈਸੇ ਦਿੰਦੇ ਸੀਗੇ।
ਇਸ ਦੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਵੀ ਸਤੰਬਰ 2023 ਦੇ ਵਿੱਚ NDPS ਦੀਆਂ ਧਾਰਾਵਾਂ ਦੇ ਹੇਠ ਨਸ਼ੇ ਦੇ ਇੱਕ ਕੇਸ ਦੇ ਵਿੱਚ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਨਵਰੀ 2024 ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜ਼ਮਾਨਤ ਜਿਹੜੀ ਹੈ ਉਹ ਮਿਲ ਗਈ ਸੀ ਤੇ ਅਦਾਲਤ ਨੇ ਕਿਹਾ ਸੀ ਕਿ ਸਬੂਤ ਫਿਲਮੀ ਅਤੇ ਨਾਕਾਫੀ ਨੇ ਜਿਹੜੇ ਖਹਿਰਾ ਦੇ ਖਿਲਾਫ ਦਰਸਾਏ ਗਏ। ਹੁਣ ED ਵੱਲੋਂ ਜਿਸ ਐਕਸ਼ਨ ਜਿਹੜਾ ਲਿਆ ਗਿਆ ਹੈ, ਉਹ ਇਹ ਦਰਸਾਉਂਦਾ ਹੈ ਕਿ ਉਹ PMLA ਦਾ ਕੇਸ ਹਜੇ ਖਤਮ ਨਹੀਂ ਹੋਇਆ ਹੈ, ਉਸ ਦੀ ਜਾਂਚ ਜਾਰੀ ਹੈ ਤੇ ਕਦੇ ਵੀ ਉਸ ਦੇ ਵਿੱਚ ਨਵੇਂ ਤੱਥ ਜਿਹੜੇ ਨੇ ਉਹ ਸਾਹਮਣੇ ਆ ਸਕਦੇ। ਇਹ ਤਾਂ ਸਾਰਾ ਕੇਸ ਕੀ ਹੈ, ਕਦੋਂ ਕਦੋਂ ਹੋਇਆ, ਕੀ ਉਹਦੀ ਬੈਕਗ੍ਰਾਉਂਡ ਹੈ, ਉਹਦੇ ਨਾਲ ਤੁਹਾਡੀ ਜਾਣਕਾਰੀ ਪਵਾਈ ਗਈ ਹੈ। ਹੁਣ ਖਹਿਰਾ ਤੋਂ ਇਲਾਵਾ ਹੋਰ ਜਿਹੜੇ ਕਾਂਗਰਸੀ ਨੇਤਾ ਨੇ, ਆਗੂ ਨੇ ਪੰਜਾਬ ਦੇ, ਉਹਨਾਂ ਵੱਲੋਂ ਕੀ ਕਿਹਾ ਗਿਆ, ਕਿ ਉਹਨਾਂ ਨੇ ਖਹਿਰੇ ਦਾ ਸਮਰਥਨ ਕੀਤਾ ਜਾਂ ਨਹੀਂ ਕੀਤਾ, ਉਹਦੇ ਨਾਲ ਤੁਹਾਡੀ ਜਿਹੜੀ ਹੈ ਸਾਂਝ ਉਹ ਪਵਾਉਂਦੇ ਹਾਂ। ਕਾਂਗਰਸ ਦੇ ਵੱਡੇ ਆਗੂ ਨੇ, ਤਿੰਨ ਵੱਡੇ ਆਗੂ ਜੋ ਪੰਜਾਬ ਦੇ ਨੇ, ਰਾਜਾ ਵੜਿੰਗ, partap bajwa ਤੇ ਸੁਖਜਿੰਦਰ ਰੰਧਾਵਾ, ਉਹ ਖਹਿਰਾ ਦੇ ਬਚਾਅ ਦੇ ਵਿੱਚ ਅੱਗੇ ਆਉਂਦੇ ਦਿਖਾਈ ਤਾਂ ਦਿੱਤੇ, ਪਰ ਜਿਹੜੀ ਲਾਈਨ ਉਹਨਾਂ ਵੱਲੋਂ ਲਈ ਗਈ ਹੈ ਖਹਿਰਾ ਦੇ ਬਚਾਅ ਦੇ ਵਿੱਚ, ਉਹ ਉਹਨਾਂ ਵੱਲੋਂ ਇਹ ਦਿਖਾਇਆ ਗਿਆ ਹੈ ਕਿ ਉਹ ED ਦੇ ਜਿਹੜੇ ਐਕਸ਼ਨ ਨੇ ਉਸ ਦੀ ਤਾਂ ਖਿਲਾਫਤ ਕਰਦੇ ਨੇ, ਪਰ ਜੋ ਲੜਾਈ ਖਹਿਰਾ ਲੜਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਜੋ ਕਾਰਨ ਖਹਿਰਾ ਵੱਲੋਂ ਦਿੱਤੇ ਜਾ ਰਹੇ ਨੇ, ਉਸ ਦਾ ਉਹ ਸਮਰਥਨ ਕਰਦੇ ਕਿਤੇ ਦਿਖਾਈ ਨਹੀਂ ਦਿੱਤੇ। ਤਿੰਨਾਂ ਆਗੂਆਂ ਵੱਲੋਂ ED ਦੀ ਇਸ ਕਾਰਵਾਈ ਨੂੰ ਛੱਤੀਸਗੜ੍ਹ ਦੇ ਵਿੱਚ ਭੂਪੇਸ਼ ਬਘੇਲ ਦੇ ਬੇਟੇ ਦੇ ਖਿਲਾਫ ਹੋਈ ਕਾਰਵਾਈ ਦੇ ਨਾਲ ਜੋੜ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਾਂਗਰਸੀ ਆਗੂਆਂ ਨੂੰ ਘੇਰਿਆ ਜਾਇਆ ਹੈ, ਉਹਨਾਂ ਦੇ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਵਿਰੋਧੀ ਧਿਰ ਦੇ ਆਗੂ ਜਿਹੜੇ ਨੇ ਉਹਨਾਂ ਦੇ ਨਾਲ ਬਦਲਾਖੋਰੀ ਜਿਹੜੀ ਹੈ, ਸਿਆਸੀ ਬਦਲਾਖੋਰੀ ਦੇ ਤਹਿਤ ਇਹ ਕਾਰਵਾਈਆਂ ਹੋ ਰਹੀਆਂ ਨੇ। ਇਹਨਾਂ ਦੋਨਾਂ ਕੇਸਾਂ ਨੂੰ ਕਲੱਬ ਕਰਕੇ ਉਹਨਾਂ ਵੱਲੋਂ ਜਿਹੜੀਆਂ ਸਟੇਟਮੈਂਟਸ ਨੇ ਉਹ ਦਿੱਤੀਆਂ ਗਈਆਂ ਨੇ। ਇਹ ਦੱਸਿਆ ਗਿਆ ਹੈ ਕਿ BJP ਸਾਡੀ ਆਵਾਜ਼ ਦਬਾ ਨਹੀਂ ਸਕਦੀ, ED ਨੂੰ ਵਰਤਿਆ ਜਾ ਰਿਹਾ ਹੈ, ਕੁਝ ਵੀ ਸਿੱਧ ਨਹੀਂ ਹੋਏਗਾ, ਇਹਨਾਂ ਕੇਸਾਂ ਦੇ ਵਿੱਚੋਂ ਕੁਝ ਵੀ ਨਹੀਂ ਨਿਕਲੇਗਾ, ਅਸੀਂ ਪਾਕ ਸਾਫ਼ ਹੋ ਕੇ ਨਿਕਲਾਂਗੇ। ਇਸ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਹੈ ਉਹਨਾਂ ਲੀਡਰਾਂ ਵੱਲੋਂ ਕੀਤੀ ਗਈ ਹੈ। ਪਰ ਸੁਖਪਾਲ ਖਹਿਰਾ ਦਾ ਕਹਿਣਾ ਕੁਝ ਹੋਰ ਹੈ। ਸੁਖਪਾਲ ਖਹਿਰਾ ਇਹ ਕਹਿ ਰਹੇ ਨੇ ਕਿ ਮੈਂ ਕਾਂਗਰਸ ਪਾਰਟੀ ਦੇ ਹੀ ਨੇਤਾ ਜਿਹੜੇ ਨੇ ਰਾਣਾ ਗੁਰਜੀਤ ਸਿੰਘ, ਉਹਨਾਂ ਦੇ ਖਿਲਾਫ ਜਿਹੜਾ ਮੈਂ ਮੋਰਚਾ ਖੋਲ੍ਹਿਆ ਹੋਇਆ ਹੈ, ਉਸ ਖਿਲਾਫਤ ਦੇ ਜਿਹੜੇ ਬੋਲ ਨੇ ਉਹਨਾਂ ਨੂੰ ਚੁੱਪ ਕਰਾਉਣ ਦੇ ਲਈ, ਮੇਰੀ ਆਵਾਜ਼ ਨੂੰ ਦਬਾਉਣ ਦੇ ਲਈ ED ਇਹ ਸਾਰਾ ਕੁਝ ਕਰ ਰਹੀ ਹੈ, ਕਿਉਂਕਿ ਮੈਂ ਇਸ ਗੱਲ ਨੂੰ ਐਕਸਪੋਜ਼ ਕਰ ਰਿਹਾ ਹਾਂ ਕਿ ਰਾਣਾ ਗੁਰਜੀਤ ਸਿੰਘ BJP ਦੇ ਨਾਲ ਮਿਲੇ ਹੋਏ ਨੇ। ਉਹ BJP ਦਾ ਜਿਹੜਾ ਕਾਰਪੋਰੇਟ ਏਜੰਡਾ ਹੈ, ਜੋ ਅੰਬਾਨੀ ਅਡਾਨੀ ਦਾ ਏਜੰਡਾ ਹੈ, ਉਸੇ ਹੀ ਸਟਾਈਲ ਦੇ ਵਿੱਚ ਉਹ ਵੀ, ਕਿਉਂਕਿ ਇੱਕ ਕਾਰਪੋਰੇਟ ਘਰਾਣੇ ਦੇ ਨਾਲ ਸੰਬੰਧ ਰੱਖਦੇ ਨੇ, ਵਪਾਰਕ ਅਦਾਰਾ ਚਲਾ ਰਹੇ ਨੇ ਬਹੁਤ ਵੱਡਾ, ਉਹ ਉਸੇ ਨੀਤੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋ BJP ਕਿਸਾਨਾਂ ਦੇ ਉੱਪਰ ਲਾਗੂ ਕਰਨਾ ਚਾਹੁੰਦੀ ਹੈ। ਉਹ ਇਸ ਨੂੰ ਕਿਸਾਨ ਅੰਦੋਲਨ ਦੇ ਨਾਲ ਜੋੜ ਕੇ ਉਹ ਰੰਗਤ ਦੇਣੀ ਚਾਹੁੰਦਾ ਨੇ।
ਰਾਣਾ ਗੁਰਜੀਤ ਸਿੰਘ ਵੀ ਮੱਕੀ ਨੂੰ MSP ਦੇ ਉੱਪਰ ਖਰੀਦਣ ਦੇ ਦਾਅਵੇ ਪਿਛਲੇ ਦਿਨਾਂ ਦੇ ਵਿੱਚ ਕਰ ਰਹੇ ਨੇ। ਉਸੇ ਦਾ ਵਿਰੋਧ ਹੀ ਸੁਖਪਾਲ ਖਹਿਰਾ ਬਹੁਤ ਤਿੱਖੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਰੌਲਾ ਇਹ ਹੈ ਕਿ ਕਾਂਗਰਸ ਦਾ ਨੇਤਾ ਹੀ ਕਿਸਾਨਾਂ ਨੂੰ MSP ਦੇਣ ਦੀ ਗੱਲ ਕਰ ਰਿਹਾ ਹੈ, ਕਾਂਗਰਸ ਦਾ ਨੇਤਾ ਹੀ ਉਸ ਦੀ ਖਿਲਾਫਤ ਕਰ ਰਿਹਾ ਹੈ ਤੇ ਆਪਣੇ ਨੇਤਾ ਨੂੰ ਹੀ BJP ਦੇ ਨਾਲ ਮਿਲੇ ਹੋਣ ਦਾ ਉਹਨਾਂ ਦੇ ਉੱਪਰ ਦੋਸ਼ ਲਗਾ ਰਿਹਾ ਹੈ। ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਵੱਲੋਂ ਵੀ ਗੁਜਰਾਤ ਦੇ ਵਿੱਚ ਇਸੇ ਤਰੀਕੇ ਦੇ ਹੀ ਦੋਸ਼ ਲਾਏ ਗਏ। ਉਹਨਾਂ ਵੱਲੋਂ ਵੀ ਕਾਂਗਰਸ ਪਾਰਟੀ ਦੇ ਆਗੂਆਂ ਨੂੰ BJP ਦੇ ਨਾਲ ਮਿਲਿਆ ਹੋਇਆ, ਮਿਲੀ ਭੁਗਤ ਕਰਨ ਦੇ ਦੋਸ਼ ਲਗਾਏ ਗਏ। ਕਿਹਾ ਗਿਆ ਕਿ ਸਾਡੇ ਆਗੂ BJP ਦੇ ਨਾਲ ਮਿਲੇ ਹੋਏ। ਪੰਜਾਬ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ ਵੀ ਇਹੀ ਦੋਸ਼ ਲਗਾ ਕੇ ਉਹਨਾਂ ਨੂੰ ਪਾਰਟੀ ਤੋਂ ਰੁਖਸਤ ਕੀਤਾ ਗਿਆ ਸੀ ਕਿ ਉਹ BJP ਦੇ ਨਾਲ ਮਿਲੇ ਹੋਏ। ਲੇਕਿਨ ਜੇ ਰਾਣਾ ਗੁਰਜੀਤ ਸਿੰਘ BJP ਦੇ ਨਾਲ ਮਿਲੇ ਹੋਏ ਨੇ, ਤਾਂ ਫਿਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, leader of opposition partap bajwa ਜਾਂ ਸੁਖਜਿੰਦਰ ਰੰਧਾਵਾ, ਉਹ ਰਾਣਾ ਗੁਰਜੀਤ ਦੇ ਖਿਲਾਫ ਕੋਈ ਵੀ ਅੱਖਰ ਕਹਿਣ ਤੋਂ ਕਿਉਂ ਬਚ ਰਹੇ ਨੇ? ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਉਂ ਨਹੀਂ ਕਰ ਰਿਹਾ? ਪ੍ਰਧਾਨ ਰਾਣਾ ਗੁਰਜੀਤ ਦੇ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਲੈ ਰਿਹਾ? ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ? ਹੁਣ ਰਾਜਾ ਵੜਿੰਗ ਕਿਹੜਾ ਕੋਈ ਦੁੱਧ ਧੋਤਾ ਹੈ? ਰਾਜਾ ਵੜਿੰਗ ਦੇ ਉੱਪਰ ਵੀ ਬਾਦਲਾਂ ਦੇ ਨਾਲ ਸਮਝੌਤਾ ਕਰਨ ਦੇ, ਗਿੱਦੜਬਾਹਾ ਤੋਂ ਇਲੈਕਸ਼ਨ ਜਾਂ ਬਠਿੰਡੇ ਤੋਂ ਇਲੈਕਸ਼ਨ ਜਿੱਤਣ ਦੇ ਲਈ ਆਪਸੀ ਸਮਝੌਤਾ ਕਰਨ ਦੇ ਦੋਸ਼ ਕਈ ਵਾਰ ਲੱਗ ਚੁੱਕੇ ਨੇ, ਇੱਕ ਵਾਰ ਨਹੀਂ ਲੱਗੇ, ਬਹੁਤ ਵਾਰ ਲੱਗੇ ਨੇ। ਇੱਥੋਂ ਤੱਕ ਕਿ ਭਗਵੰਤ ਮਾਨ ਦੇ ਨਾਲ ਉਹਨਾਂ ਵੱਲੋਂ ਇੱਕ ਮੁਲਾਕਾਤ ਦੇ ਚਰਚੇ ਵੀ ਹੁੰਦੇ ਨੇ, ਜਦੋਂ ਉਹ ਰਾਤ ਦੇ ਹਨੇਰੇ ਵਿੱਚ ਉਹਨੂੰ ਮਿਲਣ ਗਏ ਤੇ ਜੋ ਅਲੈਜਡ ਬੱਸਾਂ ਦੀਆਂ ਬੋਡੀਆਂ ਦੇ ਵਿੱਚ ਹੋਏ ਘੁਟਾਲੇ ਦੇ 100 ਕਰੋੜ ਦਾ ਇਹ ਕਿਹਾ ਜਾ ਰਿਹਾ ਕਿ ਘੁਟਾਲਾ ਹੋਇਆ, ਉਸ ਚੋਂ ਆਪਣੇ ਆਪ ਨੂੰ ਬਾਹਰ ਰੱਖਣ ਦੇ ਲਈ ਵੀ ਸਮਝੌਤਾ ਹੋਇਆ ਹੈ। ਇਸ ਤੇ ਜ਼ਿਕਰ ਵੀ ਬਹੁਤ ਵਾਰ ਹੋਇਆ। ਦੋਸ਼ ਰਾਜਾ ਵੜਿੰਗ ਤੇ ਲੱਗਦੇ ਰਹੇ ਨੇ। ਉਧਰ partap bajwa ਦਾ ਸਕਾ ਭਰਾ ਜਿਹੜਾ ਹੈ ਫਤਿਹ ਜੰਗ ਬਾਜਵਾ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋਇਆ ਹੋਇਆ ਹੈ, ਆਫੀਸ਼ੀਅਲ ਤੌਰ ਤੇ ਕਾਫੀ ਸਮੇਂ ਤੋਂ ਭਾਜਪਾ ਦੇ ਨਾਲ ਹੈ। ਦੋਵੇਂ ਇੱਕੋ ਘਰ ਦੇ ਵਿੱਚ ਰਹਿੰਦੇ ਨੇ, ਸਿਰਫ ਮੰਜ਼ਲਾਂ ਦਾ ਫਰਕ ਹੈ, ਇੱਕ ਗਰਾਊਂਡ ਫਲੋਰ ਤੇ ਰਹਿੰਦਾ ਹੈ ਤੇ ਇੱਕ ਫਸਟ ਫਲੋਰ ਤੇ। ਸੋ ਦੋਸ਼ ਹਰ ਇੱਕ ਤੇ ਲੱਗੇ ਨੇ, ਕੋਈ ਵੀ ਜਿਹੜਾ ਹੈ ਉਹ ਪਾਕ ਸਾਫ਼ ਹੋ ਕੇ ਬਾਹਰ ਨਹੀਂ ਨਿਕਲਿਆ। ਇਸੇ ਲਈ ਮੈਂ ਸਟਾਰਟਿੰਗ ਤੇ ਕਿਹਾ ਸੀ ਇਸ ਐਪੀਸੋਡ ਦੇ ਕਿ ਸਿਆਸੀ ਦੂਸ਼ਣਬਾਜ਼ੀ ਜਿਹੜੀ ਹੈ, ਮਾਹੌਲ ਉਸਨੇ ਇੰਨਾ ਗੰਧਲਾ ਕਰ ਦਿੱਤਾ ਹੈ ਕਿ ਕਿਸ ਦੀ ਗੱਲ ਤੇ ਯਕੀਨ ਕਰੀਏ, ਕਿਸ ਦੀ ਗੱਲ ਨੂੰ ਸੱਚਾ ਮੰਨੀਏ, ਕਿਸ ਦੀ ਗੱਲ ਨੂੰ ਝੂਠਾ ਮੰਨੀਏ, ਇਹ ਹੁਣ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਰਹੀ ਹੈ। ਜੋ ਲੋਕਲ ਪੋਪੂਲੇਸ਼ਨ ਹੈ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ, ਜਿਨ੍ਹਾਂ ਨੇ ਇਹ ਫੈਸਲੇ ਲੈਣੇ ਨੇ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਕਿਸ ਤੇ ਯਕੀਨ ਕਰੀਏ ਤੇ ਕਿਸ ਤੇ ਨਾ ਕਰੀਏ। ਹਰ ਇੱਕ ਜਿਹੜਾ ਆਗੂ ਹੈ ਉਹ ਦੂਸਰੇ ਆਗੂ ਦੇ ਉੱਤੇ ਉਸ ਨੂੰ ਨੀਵਾਂ ਦਿਖਾਉਣ ਦੇ ਲਈ ਕੁਝ ਵੀ ਦੋਸ਼ ਲਾ ਦਿੰਦਾ ਹੈ। ਉਹਨਾਂ ਦੀ ਕਿੰਨੀ ਸੱਚਾਈ ਹੈ, ਕਿੰਨੀ ਨਹੀਂ, ਉਹ ਦੋਸ਼ ਟਿਕਣਗੇ ਜਾਂ ਨਹੀਂ ਟਿਕਣਗੇ, ਇਸ ਦੇ ਬਾਰੇ ਕੋਈ ਵੀ ਨਹੀਂ ਸੋਚਦਾ। ਚਾਹੇ ਹਫ਼ਤੇ ਬਾਅਦ ਲੋਕ ਭੁੱਲ ਜਾਣ, ਲੇਕਿਨ ਇੱਕ ਵਾਰ ਦੋਸ਼ ਜਿਹੜੇ ਨੇ ਉਹ ਲਗਾ ਦਿੱਤੇ ਜਾਂਦੇ।
ਦੂਸਰੀ ਵੱਡੀ ਗੱਲ ਹੈ ਕਿ ਚਾਹੇ ਏਜੰਸੀਆਂ ਵੱਲੋਂ ਫੜਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ, ਸਬੂਤ ਹੋਣ ਦੇ ਦਾਅਵੇ ਕੀਤੇ ਜਾਣ, ਕੋਈ ਵੀ ਜਿਹੜਾ ਆਗੂ ਹੈ ਉਸ ਦੇ ਉੱਤੇ ਦੋਸ਼ ਸਿੱਧ ਨਹੀਂ ਹੁੰਦੇ। ਸਮਾਂ ਪਾ ਕੇ ਸਾਲ, 2 ਸਾਲ, 6 ਮਹੀਨੇ ਲੰਘਣ ਤੋਂ ਬਾਅਦ ਅਦਾਲਤਾਂ ਜ਼ਮਾਨਤ ਦੇ ਦਿੰਦੀਆਂ ਨੇ, ਆਗੂ ਜਿਹੜੇ ਨੇ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ ਤੇ ਕੇਸ ਫੇਰ ਸਾਲਾਂ ਬੱਧੀ ਲਟਕਦੇ ਰਹਿੰਦੇ ਨੇ, ਅਦਾਲਤਾਂ ਦੇ ਵਿੱਚ ਚੱਲਦੇ ਰਹਿੰਦੇ ਨੇ। ਪਹਿਲਾਂ ਟਰਾਇਲ ਕੋਰਟ, ਫਿਰ ਸੈਸ਼ਨ ਕੋਰਟ, ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ, ਇਸ ਤਰ੍ਹਾਂ 15-20 ਸਾਲ ਦਾ ਸਮਾਂ ਲੰਘ ਜਾਂਦਾ ਹੈ। ਉਦੋਂ ਤੱਕ ਕੌਣ ਲੀਡਰ, ਕੌਣ ਆਗੂ ਕਿਹੜੀ ਪਾਰਟੀ ਦੇ ਵਿੱਚ ਹੈ, ਕਿੰਨੀਆਂ ਪਾਰਟੀਆਂ ਬਦਲ ਗਿਆ ਹੈ, ਇਹ ਵੀ ਲੋਕ ਭੁੱਲ ਜਾਂਦੇ। ਤੇ ਫਿਰ ਯਕੀਨ ਕਿਸ ਤੇ ਕਰੀਏ? ਨਾ ਤੁਸੀਂ ਆਪਣੇ ਆਗੂਆਂ ਤੇ ਯਕੀਨ ਕਰ ਸਕਦੇ ਹੋ, ਨਾ ਤੁਸੀਂ ਪਾਰਟੀਆਂ ਤੇ ਯਕੀਨ ਕਰ ਸਕਦੇ ਹੋ, ਨਾ ਤੁਸੀਂ ਏਜੰਸੀਆਂ ਤੇ ਯਕੀਨ ਕਰ ਸਕਦੇ ਹੋ, ਨਾ ਤੁਸੀਂ ਸਰਕਾਰਾਂ ਤੇ ਯਕੀਨ ਕਰ ਸਕਦੇ ਹੋ, ਨਾ ਤੁਸੀਂ ਵਿਰੋਧੀ ਧਿਰਾਂ ਤੇ ਯਕੀਨ ਕਰ ਸਕਦੇ ਹੋ। ਤੇ ਯਕੀਨ ਕਿਸ ਤੇ ਕਰਨਾ ਹੈ? ਹੁਣ ਤਾਂ ਹਾਲਾਤ ਇਹ ਬਣ ਗਏ ਨੇ ਕਿ ਤੁਸੀਂ ਪੱਤਰਕਾਰਾਂ ਦੇ ਉੱਤੇ ਵੀ ਯਕੀਨ ਨਹੀਂ ਕਰ ਸਕਦੇ, ਮੀਡੀਆ ਦੇ ਉੱਤੇ ਵੀ ਬਾਰ-ਬਾਰ ਵਿਕਾਊ ਹੋਣ ਦੇ ਜਿਹੜੇ ਨੇ ਉਹ ਇਲਜ਼ਾਮ ਲੱਗਦੇ ਰਹਿੰਦੇ। ਫਿਰ ਯਕੀਨ ਕਿਸ ਤੇ ਕੀਤਾ ਜਾਵੇ? ਕਿਰਦਾਰ ਇੰਨਾ ਗਿਰ ਚੁੱਕਿਆ ਹੈ, ਹਰ ਇੱਕ ਹੀ ਬੰਦਾ ਦੋਸ਼ੀ ਲੱਗਦਾ ਹੈ, ਹਰ ਇੱਕ ਹੀ ਬੰਦਾ ਆਪਣੇ ਸਪੋਰਟਰਾਂ ਨੂੰ ਸੱਚਾ ਲੱਗਦਾ ਹੈ, ਵਿਰੋਧੀਆਂ ਨੂੰ ਦੋਸ਼ੀ ਲੱਗਦਾ। ਇਹੀ ਗੱਲ ਉਲਟਾ ਹੋ ਰਹੀ ਹੈ, ਜਿਹੜੇ ਤੁਹਾਡੇ ਵਿਰੋਧੀ ਨੇ ਉਹ ਤੁਹਾਨੂੰ ਚੋਰ ਕਹਿਣਗੇ, ਜਿਹੜੇ ਤੁਹਾਡੇ ਸਮਰਥਕ ਨੇ ਉਹ ਤੁਹਾਡੇ ਵਿਰੋਧੀਆਂ ਨੂੰ ਚੋਰ ਕਹਿਣਗੇ। ਸਿਰਫ ਤੇ ਸਿਰਫ ਦੂਸ਼ਣਬਾਜ਼ੀ ਹੋ ਰਹੀ ਹੈ। ਨੈਤਿਕਤਾ ਪਤਾ ਨਹੀਂ ਹੰਭ ਲਾ ਕੇ ਕਿੱਥੇ ਉੜ ਗਈ ਹੈ, ਕਿਹੜੇ ਖਿੜਕੀ ਦੇ ਵਿੱਚੋਂ ਉਸ ਨੂੰ ਬਾਹਰ ਸੁੱਟ ਦਿੱਤਾ ਗਿਆ ਹੈ, ਕਿਸੇ ਨੂੰ ਪਤਾ ਨਹੀਂ। ਕਦੋਂ ਹੋਇਆ, ਕਿਵੇਂ ਹੋਇਆ, ਇਹ ਵੀ ਸ਼ਾਇਦ ਹੁਣ ਜਿਹੜਾ ਹੈ ਚਰਚਾ ਦੇ ਵਿੱਚੋਂ ਬਾਹਰ ਨਿਕਲ ਗਿਆ ਹੈ। ਕਿਸੇ ਨੂੰ ਵੀ ਪਾਕ ਸਾਫ਼ ਅੱਜ ਦੀ ਜਿਹੜੀ ਸਿਆਸਤ ਹੈ ਉਸ ਦੇ ਵਿੱਚ ਦੱਸਿਆ ਨਹੀਂ ਜਾ ਸਕਦਾ। ਦਾਅਵਾ ਜਿਹੜੇ ਨੇ ਚਾਹੇ ਉਹ ਹਰ ਇੱਕ ਬੰਦਾ ਇਹੀ ਕਰ ਰਿਹਾ ਹੈ ਕਿ ਮੈਂ ਪਾਕ ਸਾਫ਼ ਹਾਂ, ਬਾਕੀ ਸਾਰੇ ਜਿਹੜੇ ਨੇ ਉਹ ਦਾਗੀ ਨੇ। ਉਸ ਤੋਂ ਅੱਗੇ ਵੱਧ ਕੇ ਆਪਣੀ ਪਾਰਟੀ ਦੇ ਵਿੱਚ ਹੀ ਹਰ ਇੱਕ ਬੰਦਾ ਇਹ ਕਹਿ ਰਿਹਾ ਕਿ ਮੈਂ ਤਾਕਤਵਰ ਹਾਂ, ਮੈਂ ਸੂਰਮਾ ਹਾਂ, ਮੈਂ ਨਹੀਂ ਡਰ ਰਿਹਾ, ਮੇਰੇ ਤੇ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਉਸ ਦੇ ਨਾਲ ਮੈਂ ਨਹੀਂ ਦਬ ਰਿਹਾ। ਲੇਕਿਨ ਸਾਹਮਣੇ ਵਾਲਾ ਜਿਹੜਾ ਹੈ ਉਹ ਇਹਨਾਂ ਏਜੰਸੀਆਂ ਤੋਂ, ਇਹਨਾਂ ਇਲਜ਼ਾਮਾਂ ਤੋਂ ਡਰ ਕੇ ਦਬ ਗਿਆ। ਜੇ ਆਪਾਂ ਖਹਿਰੇ ਤੇ ਰਾਣੇ ਗੁਰਜੀਤ ਦੀ ਗੱਲ ਹੀ ਕਰੀਏ ਤੇ ਰਾਣੇ ਗੁਰਜੀਤ ਨੂੰ ਇਹ ਕਿਹਾ ਜਾ ਰਿਹਾ ਕਿ ਇਨਕਮ ਟੈਕਸ ਦੀ ਰੇਡ ਤੋਂ ਬਾਅਦ ਉਹ ਬੀਜੇਪੀ ਦੇ ਨਾਲ ਮਿਲ ਗਿਆ ਕਿਉਂਕਿ ਉਹ ਡਰ ਗਿਆ। ਜੇ ਇਹ ਸੱਚ ਹੈ ਤਾਂ ਫਿਰ ਖਹਿਰਾ ਕਿਉਂ ਨਹੀਂ ਡਰਿਆ? ਖਹਿਰੇ ਦੀ ਵੀ ਜੇ ਪ੍ਰਾਪਰਟੀ ਅਟੈਚ ਕਰਨ ਦੀ ਨੌਬਤ ਕਿਉਂ ਆਈ? ਉਹਨੂੰ ਇਹ ਧਮਕੀ ਵੀ ਦਿੱਤੀ ਜਾ ਸਕਦੀ ਸੀ ਕਿ ਵੀ ਤੇਰੀ ਪ੍ਰਾਪਰਟੀ ਅਟੈਚ ਕਰ ਦਾਂਗੇ, ਉਹ ਵੀ ਡਰ ਜਾਂਦਾ। ਸੋ ਆਪਣੇ ਆਪ ਨੂੰ ਤਾਂ ਹੀਰੋ ਦੱਸਿਆ ਜਾ ਰਿਹਾ ਹੈ, ਸੂਰਮਾ ਕਿਹਾ ਜਾ ਰਿਹਾ ਹੈ, ਦੂਜੇ ਨੂੰ ਉਸੇ ਕੇਸ ਦੇ ਵਿੱਚ ਕਿਹਾ ਜਾ ਰਿਹਾ ਕਿ ਤੂੰ ਡਰ ਗਿਆ, ਤੇਰੇ ਤੇ ਏਜੰਸੀਆਂ ਕੰਮ ਕਰ ਗਈਆਂ ਪਰ ਮੇਰੇ ਤੇ ਨਹੀਂ ਕਰਦੀਆਂ। ਜਦੋਂ ਕਿ ਇਹ ਸਾਰੇ ਜਾਣਦੇ ਨੇ ਕਿ ਜਿੰਨੇ ਵੀ ਆਗੂ ਨੇ ਉਹ ਆਪਣੇ ਫਾਇਦੇ ਦੇ ਲਈ ਕਦੇ ਵੀ ਵਿਕ ਸਕਦੇ ਨੇ, ਕਦੇ ਵੀ ਡਰਾਏ ਜਾ ਸਕਦੇ ਨੇ, ਕਦੇ ਵੀ ਧਮਕਾਏ ਜਾ ਸਕਦੇ ਨੇ, ਕਦੇ ਵੀ ਇਹਨਾਂ ਨੂੰ ਖਰੀਦਿਆ ਜਾ ਸਕਦਾ ਹੈ ਤੇ ਕਦੇ ਵੀ ਇਹਨਾਂ ਨੂੰ ਵੇਚਿਆ ਜਾ ਸਕਦਾ। ਇਹ ਸਾਰੀ ਜਨਤਾ ਜਾਣਦੀ ਹੈ।
ਸੋ ਫਿਰ ਇਸ ਕ੍ਰੈਡੀਬਿਲਟੀ ਜਿਹੜੀ ਹੈ ਉਸ ਦੀ ਗੱਲ ਕਦੋਂ ਹੋਏਗੀ? ਇਹਨਾਂ ਦੇ ਉੱਪਰ ਭਰੋਸਾ ਵਾਪਸ ਕਿਵੇਂ ਕਾਇਮ ਹੋਏਗਾ? ਉਹਦੇ ਲਈ ਇਹਨਾਂ ਨੂੰ ਕੁਝ ਕਰਨਾ ਪਏਗਾ, ਇਹ ਕਰਨਾ ਚਾਹੁੰਦੇ ਨੇ ਜਾਂ ਨਹੀਂ? ਇਹ ਸਾਰੇ ਸਵਾਲ ਜਿਹੜੇ ਨੇ ਉਹ ਅੱਜ ਜਨਤਾ ਦੇ ਸਾਹਮਣੇ ਨੇ ਤੇ ਇਹਨਾਂ ਸਵਾਲਾਂ ਦਾ ਜਵਾਬ ਹੀ ਦੇਸ਼ ਦੀ ਜਨਤਾ ਜਾਂ ਸਾਡੇ ਸੂਬੇ ਦੀ ਜਨਤਾ ਉਹ ਲੱਭ ਰਹੀ ਹੈ। ਜਦੋਂ ਤੱਕ ਉਹ ਜਵਾਬ ਨਹੀਂ ਮਿਲਦੇ, ਇਹ ਸਰਕਸ ਇਸੇ ਤਰੀਕੇ ਨਾਲ ਜਾਰੀ ਹੈ। ਇਸ ਸਰਕਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਐਂਟਰਟੇਨਮੈਂਟ ਕਰਨ ਦੇ ਲਈ, ਸਾਡਾ ਮਨੋਰੰਜਨ ਕਰਨ ਦੇ ਲਈ ਹਰ ਰੋਜ਼ ਨਵੀਆਂ ਸੁਰਖੀਆਂ ਜਿਹੜੀਆਂ ਨੇ ਉਹ ਆਉਂਦੀਆਂ ਰਹਿੰਦੀਆਂ ਨੇ। ਉਹ ਸੁਰਖੀਆਂ ਦੇ ਉੱਤੇ ਸਾਡੇ ਵਰਗੇ ਲੋਕ ਜਿਹੜੇ ਨੇ ਉਹ ਚਰਚਾ ਕਰਦੇ ਰਹਿੰਦੇ ਨੇ, ਉਹਨਾਂ ਦਾ ਵਿਸ਼ਲੇਸ਼ਣ ਕਰਦੇ ਰਹਿੰਦੇ ਨੇ ਤੇ ਤੁਸੀਂ ਉਹਨਾਂ ਵਿਸ਼ਲੇਸ਼ਣਾਂ ਨੂੰ ਸੁਣ ਕੇ ਆਪਣਾ ਮਨ ਪਰਚਾਵਾ ਕਰਦੇ ਰਹਿੰਦੇ। ਇਹਦੇ ਨਾਲ ਜ਼ਮਾਨੇ ਦੀ, ਸਮਾਜ ਦੀ ਕੀ ਭਲਾਈ ਹੋ ਰਹੀ ਹੈ, ਸੂਬੇ ਦੀ ਕਿਵੇਂ ਤਰੱਕੀ ਹੋਏਗੀ, ਇਸ ਦੇ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਲੇਕਿਨ ਇਸ ਉਮੀਦ ਦੇ ਵਿੱਚ ਕਿ ਸ਼ਾਇਦ ਇਹਨਾਂ ਚਰਚਾਵਾਂ ਦੇ ਨਾਲ ਕਿਸੇ ਨੂੰ ਕੋਈ ਦਿਸ਼ਾ ਦੇਖਣ ਦੇ ਵਿੱਚ ਮਦਦ ਮਿਲੇ, ਅਸੀਂ ਆਪਣੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਰੱਖਾਂਗੇ। ਇਸੇ ਤਰੀਕੇ ਦੇ ਨਾਲ ਆਪਣੇ ਵੱਲੋਂ ਜੋ ਸਾਨੂੰ ਲੱਗਦਾ ਹੈ ਕਿ ਸਹੀ ਵਿਸ਼ਲੇਸ਼ਣ ਹੈ, ਸਹੀ ਚਰਚਾ ਹੈ, ਉਹ ਤੁਹਾਡੇ ਨਾਲ ਕਰਦੇ ਰਹਾਂਗੇ, ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ, ਇਸੇ ਉਮੀਦ ਦੇ ਵਿੱਚ ਕਿ ਸ਼ਾਇਦ ਕੋਈ ਦਿਸ਼ਾ, ਕੋਈ ਰਾਹ ਸਾਨੂੰ ਸਾਰਿਆਂ ਨੂੰ ਦਿਖਾਈ ਦੇ ਸਕੇ, ਜਿਸ ਤੇ ਚੱਲ ਕੇ ਅਸੀਂ ਇਸ ਗੰਧਲੇ ਮਾਹੌਲ ਨੂੰ ਥੋੜ੍ਹਾ ਬਹੁਤ ਸਾਫ਼ ਕਰ ਸਕੀਏ, ਥੋੜ੍ਹੀ ਬਹੁਤ ਕਲੈਰਿਟੀ ਜਿਹੜੀ ਹੈ ਉਹ ਸਾਡੀ ਪਬਲਿਕ ਥਿੰਕਿੰਗ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਲੈ ਕੇ ਆ ਸਕੀਏ। ਇਸੇ ਉਪਰਾਲੇ ਦੇ ਨਾਲ ਆਪਣੀ ਜਿਹੜੀ ਸਾਂਝ ਹੈ, ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਇਸੇ ਤਰੀਕੇ ਨਾਲ ਪਾਉਂਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।